ਉਹਦਾ ਕਿਵੇਂ ਹੋਣੀ 25 ਤੋਂ ਹੀ ਬੱਲੀ
ਨਾ 10 11,000 ਦਾ ਬਣੇ ਨਾ 20 25 ਦਾ ਵਿਕੇ।
ਹਾਂ।
ਢੰਗ ਨਾਲ ਵਿਕੂ ਬੱਕਰਾ।
ਤੇਰਾ ਇੰਚ ਚੱਕ ਦੇ ਕਿੰਨੇ ਲਾਓ ਤੁਸੀਂ ਲਾਉਂਦੇ ਹੋ?
ਹਾਂਜੀ। ਚੱਲ ਖੜ ਦੋ।
ਇਹਨੇ 25 ਮੰਗ ਲਿਆ।
ਵੀਡੀਓ ਸਾਹਮਣੇ ਕੋਈ ਨਾ ਸਾਂਝਾ ਹੋ ਤਾਂ ਕੋਈ ਗੱਲ ਆਪਾਂ ਹੱਕ ਰਿਪੋਰਟ
ਤੁਸੀਂ ਆਪਦੇ ਲਾਓ।
ਇੱਧਰ ਆਓ, ਇੱਥੇ ਕਾਇ ਨੇੜੇ ਜਾਓ।
ਹੈਂ?
13,000 ਲਾਇਆ।
13 ਲਾ ਗਿਆ।
ਉਹ ਮੂੰਹ ਪਰਾਂ ਕਰ।
ਚਲੋ ਕੋਈ ਇੱਧਰਲੇ ਪਾਸੇ ਆ ਸਾਹਮਣੇ।
ਤਾਂ ਮੈਨੂੰ ਪਤਾ ਤੁਹਾਨੂੰ ਪਤਾ ਇਹਨੂੰ ਘੱਟ ਪੇ ਨਾਲ ਜਿਹਾ ਟੰਬਾ ਇਹਨੂੰ ਘੁੰਮ ਰਿਹਾ।
ਕਿੱਧਰ ਲੱਗਾ ਬਾਈ ਯਾਰ?
ਦੱਸਦੇ ਹੀ ਵਿੱਚੋਂ ਨਾ।
ਆਹ ਚਾਚਾ ਆਉਂਦਾ, ਚਾਚਾ ਇੱਕ ਮਿੰਟ।
ਆਈ ਕੱਢ ਕੇ ਫੜਾ ਯਾਰ।
ਆਏ ਚਿੱਟੇ ਰੰਗ ਦੇ 17,000 ਦਾ ਲੱਗ ਗਿਆ ਦੇ।
ਸਾਰਾ ਕਿਹਨੇ ਲਾਤਾ?
ਕਰੀ।
ਇਹੀ ਨੇ ਬੰਦੇ, ਹੋਰ ਕੌਣ ਨੇ?
ਨਹੀਂ, ਇਹ ਨਹੀਂ ਹੈਗੇ, ਇਹ ਨਹੀਂ ਹੈਗੇ। ਉਹ ਬੰਦੇ ਬੈਠੇ ਉਹ ਸਾਹਮਣੇ ਵਾਲੇ।
ਤੂੰ ਲਾਤਾ ਹੁਣ ਯਾਰ ਮੰਡੀ ਹੈ।
ਇਹਦਾ ਯਾਰ 20 ਵੀ ਲੱਗ ਸਕਦਾ ਕੋਈ, ਇਹ ਟਾਈਮ ਹੁੰਦਾ, ਮੌਕੇ ਦਾ ਟਾਈਮ ਹੁੰਦਾ ਯਾਰ।
ਟਾਈਮ ਦਾ ਬੱਕਰਾ ਇਹ।
ਲਾ ਦਾ ਫਰਕ ਹੁੰਦਾ।
ਬੱਕਰਾ ਬਾਈ ਦੁੱਗਾ ਹੋਇਆ ਹੁਣ।
ਤੂੰ ਦੇਣਾ ਕਿੰਨੇ ਯਾਰ ਇਹ?
ਕੰਨ ਛੱਡ ਦੇ। ਮੈਂ ਤਾਂ 25 ਮੰਗਿਆ।
ਤੈਨੂੰ ਛੱਡ ਦੇ ਕੋਈ ਦੇਣਾ ਕਿੰਨੇ ਦਾ ਹੁਣ ਯਾਰ ਇਹ?
ਨਹੀਂ ਛੱਡਦਾ ਬਾਈ ਕਹਿੰਦਾ।
ਦੇ ਦਾਂਗੇ 22,000 ਤੱਕ ਛੱਡ ਦਾਂਗੇ।
ਇਹ ਬਾਈ ਵਾਲਾ ਹੁੰਦਾ ਤਾਂ ਤੇਰਾ ਬਾਈ ਦਾ ਚੱਕਣਾ ਹੁਣ ਬਾਈ ਵਾਲਾ ਤਾਂ ਨਹੀਂ ਹੈਗਾ ਯਾਰ।
ਬਾਈ ਦਾ ਬੱਕਰਾ ਦਾ ਤੂੰ ਕਿੱਡਾ ਵਧੀਆ ਵਿਕੇ।
ਉਹ ਹਾਂ।
ਉਹਦਾ ਖਤਮ ਸੀ ਉੱਥੇ ਤੱਕ, ਹੁਣ ਤਾਂ ਵੱਢਣ ਵਾਲਾ ਸੀਗਾ ਉਹ। ਹੁਣ ਕਿਹੜੇ ਵਧਣਾ
ਉਹ ਰੱਖਣ ਨੂੰ ਹਰ ਜਾ ਇੱਕ ਮਿੰਟ, ਵੱਡੇ ਸਾਹਿਬ ਦੀ ਵਜਨ ਵੱਧਦਾ ਵਾ।
ਹਾਂ, ਵੱਢਣ ਚ ਫਾਇਦਾ ਇਹਦਾ।
ਹਾਂ, 650 ਕਿਲੋ ਹੈ।
ਹਾਂ, ਫਿਰ ਕਾਟੂ ਮਾਲ ਚ ਫਾਇਦਾ 40 ਕਿਲੋ ਦਾ ਹੋਊ ਉਹ ਤਾਂ।
ਹਾਂ।
ਕਿਹੜੀ ਕੁਰਬਾਨੀ ਚਾਹੀਦਾ 24 ਜਾਂ 25,000 ਦਾ ਬਣਦਾ।
ਕੁਰਬਾਨੀ।
ਜਾਇਜ਼ ਰੱਖ ਦੇ ਦੇ ਬੱਕਰਾ, ਮੰਡੀ ਤੈਨੂੰ ਪਤਾ ਇਹੀ ਬਚੀ ਹੈਗੀ ਕੁਰਬਾਨੀ।
ਕਹਿ ਤੂੰ ਤਾਂ ਤੇਰਾ ਕਹਿੰਦਾ, ਇਹ ਬਾਈ ਕਹਿੰਦਾ।
ਤਾਂ ਫੜ।
ਗੱਲ ਤੋਰ ਅੱਗੇ।
13.5 ਦੇ।
ਨਾ ਨਾ।
14 ਦੇਣਾ।
ਨਹੀਂ ਨਹੀਂ।
ਇਹਨਾਂ ਨੂੰ ਛੱਡਦਾ ਫਿਰ ਲਾਸਟ ਯਾਰ।
20 ਤੋਂ ਉੱਤੇ ਛੱਡਣੀ।
ਥੱਲੇ ਆ 20 ਤੋਂ।
ਹੈਂ?
ਥੱਲੇ ਆ 20 ਤੋਂ।
ਤੇਰੇ ਤਾਂ ਠੰਡਾ ਕੁੜਤਾ ਪਜਾਮਾ ਪਾਇਆ ਹੋਇਆ, ਇਹਨਾਂ ਨੂੰ ਗਰਮੀ ਲੱਗਦੀ।
ਆ ਕੇ ਸਾਡੇ ਗਰਮੀ ਦਾ ਝੋਗਾ ਬਾਹਰ ਵਧੀਆ ਹੁੰਦਾ ਇਹ ਹੋਇਆ, ਅੱਜ ਹੋਰ ਲਾਣਾ ਇੱਕ।
ਇਹਦਾ ਆਉਂਦੇ ਨਹੀਂ, ਫਿਰ ਸੌਦਾ ਹੁੰਦਾ ਨਹੀਂ।
ਜਾਂ ਵੀ ਜਿਹੜਾ ਜਾਂ ਤੇਰਾ 20 ਨੂੰ ਤਾਂ ਆਇਆ ਫਿਰ ਇਹਨੂੰ ਮੰਨ ਜਾਊ। ਥੱਲੇ ਆ ਇਹਨੂੰ ਇਹ ਮੈਨੂੰ ਕਹਾ ਥੱਲੇ ਆ ਜਾ, 20 ਤੋਂ ਥੱਲੇ ਆ ਕੇ ਦੇ ਯਾਰ।
ਇਹਦੀ ਗੱਲ ਕਰਾ ਦੇ। ਹੁਣ ਕਿੰਨਾ ਫਰਕ ਰਹਿ ਗਿਆ ਕੀ?
ਆਖਰ ਇਹ ਨਹੀਂ ਦੱਸਣਾ ਯਾਰ।
ਇਹਦਾ 13 ਹੀ ਕਹਿੰਦੇ ਨੇ।
13.5 ਲਾਦਾ, 14 14 ਲਾਦਾ।
14 ਲਾ 14 ਇਹ ਬਾਈ ਆਂਦਾ।
ਫਰਕ ਆ ਯਾਰ।
ਆ ਕੇ ਦੱਸੇ, 20 ਥੱਲੇ ਆ ਕੇ ਦੱਸੇ ਯਾਰ।
ਅੱਗੇ ਤਾਂ ਕੱਢੇ ਤੋਂ ਨਿਕਲਦਾ ਹੁੰਦਾ।
ਤੇ ਇੱਕੋ ਗੱਲ ਦੱਸ, ਕੀ ਕਹਿਣਾ ਤੂੰ?
ਹਾਂ, ਵੰਗਾ ਨੇ ਯਾਰ ਸਿਰ ਬਗਾਈ ਕਰੇ ਜਾਣਾ।
ਚਾਚਾ ਬਣਦਾ
ਕਿਉਂ ਵੀ ਤੁਹਾਨੂੰ ਕਿਵੇਂ ਗੁੰਜਾਇਸ਼ ਪੈਂਦੀ ਆ ਬਾਈ?
ਪੁੱਛਦਾ ਸਹੀ, ਹੁਣ ਤਾਂ ਸਾਈ ਫੜ ਲਈ।
ਆ ਫੜ ਓਏ।
ਚਲਾ।
ਇਹ ਮਗਰੇ ਪੂਰੇ 15,000 ਦੇ ਯਾਰ।
ਸਾਰਾ ਤਾਂ ਹੁਣ ਲੱਗ ਚੁੱਕਿਆ ਵੱਧ ਲੈ ਹੁਣ ਫੜ ਲੈਣਾ।
ਹਟ ਜਾ ਇੱਕ ਮਿੰਟ, ਹਟ ਜਾ।
ਆ ਗਿਆ ਉਹ ਫਿਰ।
ਹਟ ਜਾ, ਉਹ ਬੱਚੇ ਲਾ ਗਏ, ਉਹ ਖੜੇ ਨੇ ਗਾਹਕ। ਇੱਕ ਮਿੰਟ ਦੋ ਬਈ।
ਖੜ ਕੇ ਗੱਲ ਕਰੇ, ਉਹ ਗਾਹਕ ਹੁੰਦਾ।
ਕਿਆ ਗੱਲ ਕਰ।
ਉਹ ਖੜ ਕੇ।
ਜਦੋਂ ਮੈਂ ਦਿੱਤਾ ਨਹੀਂ ਉਹਨਾਂ ਨੂੰ, ਉਹ ਬਾਗੇ।
ਕਿੰਨੇ ਕਰਾ ਕਿੰਨੇ ਲਾ ਗਏ ਉਹ?
ਤੁਰਿਆ ਜਾਂਦਾ ਗਾਹਕ ਨਹੀਂ ਹੁੰਦਾ।
ਕਿੰਨੇ ਲਾ ਗਏ?
18 18।
16 17 18 ਹੈ।
ਓਏ ਬਾਈ ਫਰਕ ਹੁੰਦਾ।
3000 ਦਾ ਫਰਕ ਹੈ।
ਲੈ
ਤੁਸੀਂ ਬੱਕਰੀਆਂ ਲੈਣ ਵਾਲੇ ਹੋ, ਠੀਕ ਹੈ ਨਾ? ਮੇਰੇ ਕੋਲ ਤਾਂ ਦੋ ਕੁ ਨਾਗ ਨੇ।
ਬਈ ਹੁਣ ਤੁਸੀਂ ਰੱਖਣਾ ਯਾਰ।
ਮੈਨੂੰ ਪਤਾ ਤੇ ਮੈਂ ਲੈਤਾ ਮੈਂ।
ਕੀ ਹੋਰ ਯਾਰ।
ਲੈ ਫੜ ਲਓ ਕਰ ਯਾਰ।
ਹੋਰ ਪੁੱਛ ਕੇ
ਯਾ 16 ਦੇ ਯਾਰ।
ਨਾ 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 ਨਾ।
ਉਹ ਖੜ ਜਾ, ਖੜ ਜਾ, ਕੋਈ ਨਹੀਂ। ਸੋਹਣਾ ਹੈ, ਥੋੜਾ ਜਾਨਵਰ ਚੰਗਾ ਹੈ।
ਸ਼ੌਕੀਨ ਹੈ।
ਸ਼ੌਕੀਨ ਹੈ।
ਦੁੱਧ ਵਾਲੀ ਬੱਕਰੀ ਦਾ ਬੱਚਾ।
ਜਦੋਂ ਹੁਣ ਭੈਣਾ ਬਹੁਤ ਹੀ ਹੋ ਗਿਆ ਜਿਹੜਾ ਕੱਟਣੀ ਲੱਗੀ ਫੇਰ
ਵਾਲੀ ਬੱਕਰੀ
ਤੁਹਾਡਾ
ਉਹ ਤੂੰ ਘਟਾ ਕੇ ਬੱਕਰਾ ਲੈਣਾ ਯਾਰ, ਉਹਨੂੰ ਘਟਾ ਕੇ ਬੱਕਰਾ ਲੈਣਾ।
ਨਾ।
ਲੱਗੇ ਮੁੱਲ ਤੋਂ ਕਹਿੰਦਾ ਕਿੰਨਾ ਹੋਣਾ?
ਉਹ ਦੁੱਧ ਕਿੰਨਾ ਸੀ ਬਾਈ?
ਉਹ 18,000 ਰੁਪਏ ਲੱਗ ਰਿਹਾ।
ਆ ਕੇ ਦੇ ਦੇ।
4 5।
ਇਹ 18
ਉਹ ਨਾ ਮੇਰੇ ਨੂੰ ਮੂੰਹ ਕਰਦਾ ਕਰਨਾ ਯਾਰ ਤੂੰ ਮੇਰਾ, ਉਹ ਮੇਰੇ ਨੂੰ ਮੂੰਹ ਕਰ ਜਾਂਦਾ ਕਰਨਾ ਯਾਰ। 18 ਲੱਗੇ ਨਾ, ਉਹਨੂੰ ਘਟਾ ਕੇ ਦੇ ਬੱਕਰਾ ਇਹ ਦੇਣਾ ਯਾਰ।
ਘਟਾ ਕੇ ਕਿਉਂ ਦੇਣਾ?
ਹੈ ਤੇ ਜਾ ਕੇ ਦੇਖ ਕੇ ਆਵਾਂਗੇ ਬਾਈ।
ਮੈਂ ਤੂੰ ਫੇਰ
ਵਧਾ ਕੇ ਦੇ।
ਉਹ ਵਧਾ ਕੇ ਘੱਟ ਘੱਟ ਕੇ
ਨਹੀਂ ਨਹੀਂ, ਘੱਟ ਤਾਂ ਨਹੀਂ ਹੁੰਦਾ।
ਉਹ ਉਹਨਾਂ ਨੇ ਵੇਚਣਾ ਹੈ।
ਓਏ ਵਿਚਾਰੇ ਗਾਹਾਂ ਇਹਨਾਂ ਦੀ ਗਾਹਾਂ ਬਾਣੇ ਕੀ ਰੱਖਣਗੇ ਯਾਰ? ਉਹ ਜੱਟ ਦੀ ਗਾਹ ਲੈ ਗਿਆ ਯਾਰ।
ਕਰਨਾ ਹਾਂ।
ਮੈਂ ਤਾਂ 13 ਉਹਨੇ 16 ਕਿਹਾ।
16 ਕਰਦਾ ਬਾਈ। ਯਾਰ ਇਹਦੇ ਵਿੱਚ ਕੁਛ ਨਹੀਂ, ਬਸ ਹਜ਼ਾਰ ਖੰਡ ਹੀ ਹੈ, ਇਹ ਕਮਾਉਣਗੇ ਯਾਰ।
ਬੱਕਰਾ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਹੈ।
ਉਹ ਬਾਈ ਯਾਰ ਵੇਟ ਚ ਤਾਂ ਹੈ ਹੀ ਨਹੀਂ ਇਹ।
ਰੱਖਣ ਵਾਲਾ ਸ਼ਹਿਰ ਕਹਿੰਦਾ।
ਰੰਗ ਕਰਾਏ ਮੀਟ ਵੀ ਚਾਹੀਦਾ ਵਿੱਚ।
ਨਾ ਤਾਂ ਮੈਂ ਵੇਟ ਦੇ ਹਿਸਾਬ ਨਾਲ ਲੈਤਾ, ਨਾ ਮੈਂ ਵੇਟ ਦੇ ਹਿਸਾਬ ਨਾਲ ਵੇਚਣਾ ਇਹ।
ਦੇਖੀ।
ਜਾਣ ਦੇ।
ਲਓ ਵੀ ਰੇੜੀ ਗਈ ਆ ਇੱਕ ਫੜ ਕੇ ਲੈ ਗਿਆ ਬਾਈ ਅੱਜ ਮੰਡੀ।
ਰਹਿਣ ਨੀ, ਬੱਕਰਾ ਤੁਹਾਨੂੰ ਲੈ ਕੇ ਦੂੰਗਾ, ਹਟ ਜਾ। ਨਹੀਂ ਤਾਂ ਮੈਂ ਵੇਚ ਦੂੰਗਾ ਇਹ।
ਹਾਂਜੀ ਹਾਂਜੀ।
ਨਾ ਕਿ ਛੱਡ ਕੇ ਲਾਉਂਗਾ ਬਾਈ।
ਜਿੱਥੇ ਮਰਜ਼ੀ ਵੇਚਣ ਦੇ ਹੁਣ।
ਨਹੀਂ ਕਿ ਛੱਡਣ ਨੂੰ ਲਾ ਲੈਂਦੇ ਜੇ ਮੇਰਾ ਆੜੀ ਹੈ।
ਛੱਡ ਬੋਲੀ ਜੀ ਮਾਰੇ।
ਮੈਂ ਗੋਡੀ ਲਾਉਂ।
ਨਾ ਪੋਲੀ।
ਪੱਕੀ ਲਾਉਂ, ਹਟ ਜਾ ਇੱਕ ਮਿੰਟ, ਪੱਕੀ ਲਾਉਂ ਹੁਣ।
ਲਾ ਦੇ ਹੁਣ ਠੀਕ ਆ।
ਉਹ ਮੁਕੱਦਰਾਂ ਦੀ ਗੱਲ।
ਤੁਸੀਂ ਮੇਰੇ, ਹਟ ਜਾ ਇੱਕ ਮਿੰਟ, ਤੁਸੀਂ ਮੇਰੇ ਦੋਸਤੀ ਹੋ।
ਉਹ ਚਾਚਾ ਮੇਰੇ ਕਹਿੰਦਾ
ਝੱਕ ਕੇ
500 ਹੋਰ ਪਾ ਲੈ।
ਨਾ ਨਾ।
16.5 ਦਾ।
ਨਹੀਂ।
ਚੱਲ ਛੱਡ।
ਹਟ ਜਾ, ਹਟ ਜਾ, ਹਟ ਜਾ, ਹਟ ਜਾ। ਲੈ ਮੇਰਾ ਬੱਕਰਾ ਵੇਚਤਾ 16 17,000 ਦਾ। ਅਰੇ ਬਸ ਬਸ ਬਸ, ਉਹ ਬਸ ਰੱਖ ਲੈ।
ਲਾ।
ਟਾਈਮ ਟਾਈਮ ਆ ਹੁਣ ਇਹ।
ਐਵੇਂ ਮਿਲਣਾ।
ਇੰਨੇ ਤਾਂ ਨਹੀਂ ਦੇਣਾ।
ਟਾਈਮ ਆ ਇਹ।
ਨਾ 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 ਨਾ।
ਮੌਕੇ ਹੁੰਦਾ।
ਤੂੰ ਬਈ ਹੁਣ ਮੇਰੀ ਗਲਤੀ ਹੈ।
ਵਧੀਆ ਰੁਪਏ ਦਾ।
ਹੁਣ ਮੇਰੀ ਗਲਤੀ ਹੈ ਬਾਈ। ਨਾ ਹੁਣ ਮੇਰੀ ਗਲਤੀ ਹੈ ਬਈ।
ਵੀਰੇ ਹੁਣ ਫਾਇਦਾ
ਉਹ ਵੇਚਣ ਦੇ ਹੁਣ, ਜਿੱਥੇ ਮਰਜ਼ੀ ਵੇਚਣ ਦੇ।
ਲੈ ਬਾਈ।
ਠੀਕ ਹੈ, ਇਹ ਕਹਿੰਦਾ ਵੀ ਦੁੱਧ ਵਾਲੀ ਬੱਕਰੀ ਦਾ ਬੱਚਾ ਇਹ ਕਹਿੰਦਾ ਇਹ ਮਾਸਲ ਕਹਿੰਦਾ 5 ਲੀਟਰ ਦੁੱਧ ਸੀ।
5 ਲੀਟਰ, 5 ਲੀਟਰ ਵਾਹ।
ਓ ਰਿਆ ਓਏ। ਉਹ।